ਦੋ ਹਜ਼ਾਰ ਹੋਰ ਪਾ ਲੈ।
ਜਮੇ ਨਾ ਇਹ ਤੱਕ ਹੋਈ ਨਾ ਫਾਇਦਾ ਕੀ?
ਕਿੰਨੇ ਕਹਿੰਦਾ ਤੂੰ ਆਹ?
ਮੈਂ ਤਾਂ ਪੈਂਤੀ ਕਹਤਾ, ਉਹਦੇ ਚੋਂ ਪੰਜ ਘਟਾ ਲਾ, ਤੀਹ ਦੇ ਦੇਊਗਾ ਦੋ ਤੀਹ।
ਲੈ।
ਠੀਕ ਹੈ, ਮੇਰੇ ਕੋਲ ਉਹ ਗੱਲਾਂ ਨਹੀਂ ਵੀ ਮੈਂ ਇੰਨੀਆਂ ਕਹਿਤੀਆਂ ਆਹਾ ਹੈ, ਠੀਕ ਹੈ ਕਿ ਨਹੀਂ? ਆਪਾਂ ਤਾਂ ਉਹੀ ਜਿਹੇ ਜਿੱਤੇ ਗਾਹਕ ਦਾ ਸੌਦਾ ਬਣਨਾ, ਕੇਰਾਂ ਪੁੱਛਣਾ ਵੀ ਇੰਨੇ ਅਗਲੇ ਨੇ ਕਹਿਤਾ, ਉਹਨੇ ਇੰਨੇ ਦੋ ਘੱਟ ਗਏ ਤਾਂ ਠੀਕ ਹੈ, ਨਹੀਂ ਉਹ ਵੀ
ਹਟ ਜਾ।
ਇਹਦਾ ਬਈ ਫਿਰ ਤਾਂ ਕਹਿੰਦਾ ਵੀ ਦੋ ਤੀਹ ਦਾ ਦੂੰ ਬਈ, ਹੁਣ ਤੂੰ ਦੇਖ ਯਾਰ।
ਹਾਂ ਨਾ ਫਾਇਦਾ ਕੀ ਗੱਲਾਂ ਦਾ ਕੋਈ ਐ ਮੰਡੀ ਤੇ ਉਹ ਕਰ
ਨਾ ਠੀਕ ਆ, ਸਿਆਣੀ ਗੱਲ ਕਰਦਾ
ਉਹ ਫਿਰ ਯਾਰ ਫਾਇਦਾ ਕੀ ਹੁੰਦਾ ਯਾਰ?
ਲਾ ਮੇਰੇ ਕੋਲ ਇਹ ਗੱਡੀਆਂ ਵਾਲੇ ਆਉਂਦੇ ਨੇ, ਔਰਲਾ ਪਰਲਾ ਜਾਂ ਇੱਕ ਗੱਲ ਕਹਿਣੀ ਆ ਉਹਨਾਂ ਨੂੰ, ਇੰਨੇ ਤੁਹਾਨੂੰ ਪੁੱਗਦਾ ਲੈ ਜਾਓ।
ਫੇਰ ਗੱਲ ਕੀ ਲਾ। ਹਾਂ। ਨਹੀਂ
ਇੱਕ ਤੀਹ ਤੋਂ ਘੱਟ ਦਿੰਦਾ ਨਹੀਂ ਜਮੀ।
ਨਾ। ਜਮੀ।
ਤਾਂ ਤੁਸੀਂ ਲੱਗੀ ਲਈ ਬੈਠੇ ਹੋ ਗੱਲ ਉਹਨੂੰ ਤਗੜੀ ਸੀ ਬੈਠੇ ਹੋ।
ਉਹਨਾਂ ਹੀ ਆਪਾਂ ਕਰਦੇ ਉਹਨੇ ਆਪਾਂ ਫਾਇਦਾ ਕੀ?
ਤਾਂ ਹੀ ਤਾਂ ਕਹਿੰਦਾ ਗੱਲ ਗੱਲ ਤੁਸੀਂ ਘੜੀਸੀ ਬੈਠੇ ਹੋ ਚਾਚਾ।
ਜੇ ਮੈਂ ਐਵੇਂ ਕਹਿਣਾ ਤੈਨੂੰ ਲੈਣਾ ਹੈ।
ਇੱਕ ਹੋਰ ਆ ਬਈ, ਬੱਕਰੇ ਅੱਸੀ ਪਚਾਸੀ ਹਜ਼ਾਰ ਦੇ ਬੱਕਰੀ ਦੇ ਇਕੱਲੇ ਚਾਰ।
ਨਾ ਕੋਈ ਤੈਨੂੰ ਦੇਵੇ ਨਾ ਕੋਈ ਹੋਵੇ। ਬੱਕਰੇ ਨੱਬੇ ਹਜ਼ਾਰ ਦਾ ਬੱਕਰੇ ਨੇ ਲੱਖ ਦੇ ਹੀ ਲਾ ਲਾ ਤੂੰ।
ਜਾਂ ਤੁਸੀਂ ਆ ਕਰੋ ਯਾਰ, ਤੁਸੀਂ ਇੱਕ ਤੀਹ ਲਾਓ ਯਾਰ, ਨੱਬੇ ਨੱਬੇ ਤੋਂ ਤੁਸੀਂ ਬੱਕਰੇ ਰੱਖ ਲਿਓ। ਐਵੇਂ ਬਾਬਾ ਮਾਲ ਮੁੱਲ ਦਾ ਵਿਕਦਾ ਹੁੰਦਾ ਯਾਰ।
ਉਹ ਯਾਰ
ਨਹੀਂ ਨਹੀਂ, ਫਿਰ ਬੱਕਰੀ ਕਿੰਨੇ ਦੀ ਬੱਕਰੀ ਲਾਈ ਹੈ ਇੱਕ?
ਜੰਟੇ ਚਾਹ ਧਰ ਲਾ ਓਏ।
ਇਹ ਦੜਾ ਵੀ ਕੀ ਜਾਂਦਾ ਬਾਈ, ਦੜਾ ਵਿਕਦਾ ਤਾਂ ਹੁਣ।
ਹੈ ਨਹੀਂ, ਦੜਾ ਫਿਰ ਦੜਾ ਪੈ ਜੂਗਾ, ਪਏ ਹੋ ਦੜਾ।
ਆਹ ਦੜਾ ਵੀ ਕੋਈ ਗੱਲ ਹੋਵੇ ਨਾ ਬਾਬਾ ਤਾਂ
ਆਏ ਆ ਗੱਲ ਸੁਣ ਮੇਰੀ, ਇਹਨੇ ਪੈਰ ਘਸਾਲੇ,
ਇਹ ਮੈਂ ਕਿਹਾ ਲਾ ਦੇਣਾ ਸ਼ਰੀ ਯਾਰ।
ਲਾ।
ਹੋਰ
ਆ ਫੜ, ਆਈ ਫੜ।
ਪੈਰ ਗਾਲ ਲਿਆ ਉਹਦੇ ਦੇ ਉੱਤੇ ਲਾਇਆ ਮੈਂ।
ਭਾਈ ਮੈਂ ਫੇਰ ਫੜੂ, ਤੂੰ ਦੱਸ ਦੇ
ਮੈਂ ਮੁੱਲ ਲਾਉਂਗਾ
ਦੱਸ ਦੇ ਜਾਂ ਕੋਈ ਨਾ।
ਫਾਇਦਾ ਕੀ ਨਾ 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 ਉਹਦਾ ਜ- ਨਾ ਨਾ।
ਲਾਉਂਗਾ ਮੁੱਲ, ਮੈਂ ਇਕੱਠੀ ਲਾਉਂ ਯਾਰ, ਜਾਂ ਡੂਢ ਲੱਖ ਦੇ ਬੱਕਰੇ ਦੇ ਯਾਰ।
ਚੱਕ ਫਿਰ।
ਚੱਕ।
ਚੱਲ ਚੜਾਓ ਯਾਰ, ਦੱਸ ਮੈਨੂੰ ਪਤਾ ਮੰਡੀ ਦਾ ਹੀ ਕੰਮ ਹੁੰਦਾ ਹੈ।
ਹੋ ਯਾਰ ਜਦੋਂ ਲੈ, ਇਹ ਗੁੱਸਾ ਮੰਨ ਗਿਆ ਬਾਪੂ ਯਾਰ।
ਨਹੀਂ ਨਹੀਂ ਗੁੱਸਾ ਨਹੀਂ, ਮੇਰੇ ਕੋਲ ਆਦਤਾਂ ਨੇ, ਜਿੱਦੇ ਵੇਚਣਾ ਹੈ ਪਸ਼ੂ ਕੋਈ ਗੱਲ ਨਹੀਂ ਕਹਿਤਾ ਅਗਲੇ ਨੇ ਖੋਲ ਲਾ ਭਾਈ।
ਉਹ ਨਹੀਂ ਤੂੰ ਕੋਈ ਮੰਡੀ ਕਾਹਦੀ ਆ? ਬਾਪੂ ਤੂੰ ਖੇਤ ਆਪਦੇ ਖੇਤ 'ਚ ਬੈਠਾ, ਤੂੰ ਮੰਡੀ 'ਚ ਨਹੀਂ ਬੈਠਾ।
ਆਹ ਸਹੀ ਗੱਲ ਆ ਮੰਡੀ।
ਤੂੰ ਆਪਦੇ ਖੇਤ 'ਚ ਬੈਠਾ, ਤੂੰ ਮੰਡੀ ਵਾਲੀ ਤਾਂ ਗੱਲ ਹੀ ਨਾ ਕਰ।
ਦਾ
ਨਹੀਂ ਮੈਂ ਗੱਲ ਨਹੀਂ ਕਰਦਾ, ਮੈਂ ਆਈ ਖੇਤ ਦਾ ਤੁਹਾਡੇ ਕਰਕੇ ਲਵੇ ਕਰਕੇ
ਨਹੀਂ, ਹਾਂ, ਤਾਂ ਤਾਂ ਹੀ ਮੈਂ ਉਹੀ ਤੈਨੂੰ ਗੱਲ ਕਹਿੰਦਾ, ਤੂੰ ਆਏਗਾ ਵੀ ਮੈਂ ਆਪਦੇ ਖੇਤ 'ਚ ਬੈਠਾ।
ਮੈਂ ਦੇਖਾ ਤੁਹਾਡੇ ਕੋਲ ਮੈਂ ਪਹਿਲੀ ਤੁਹਾਨੂੰ ਦੱਸਾਂ ਕੀ
ਇੱਕ ਹੋਰ ਆ ਭੂਤ ਦੇ ਕੇ ਇਹਨਾਂ ਨੂੰ ਪੁੱਗਦੇ ਹੋਣਗੇ, ਲੈ
ਹਾਂ।
ਲਦੇ ਲੌਂਗੋਵਾਲ ਧਨੌਲਾ।
ਲੈਣਗੇ। ਆਪੇ ਨੂੰ ਪੁੱਗਦੇ ਪਤਾ।
ਇਹ ਮਾਰੂ, ਮੈਂ ਤਾਂ ਦੂਰ ਬੈਠਾ।
ਕਿੰਨੇ ਲਾਤੇ?
ਯਾਰ ਛੇ ਹਜ਼ਾਰ।
ਠੀਕ ਆ, ਚਾਰ ਹਜ਼ਾਰ ਦਾ ਫਰਕ ਰਹਿ ਗਿਆ ਫਿਰ।
ਬਾਬਾ ਇੱਕ ਮਿੰਟ, ਚੱਲ ਕੋਈ ਨੀ ਗੁੱਸਾ ਕਰਦਾ ਕੋਈ ਨੀ ਹੈਗਾ।
ਚਾਚਾ ਕੱਢੂ ਫਰਕ।
ਨਾ ਨਾ ਕਾਹਦਾ ਗੁੱਸਾ?
ਇਹਦੇ ਵਿੱਚ ਲੈਣਾ ਤੇ ਜਿਹੇ ਲੈਣ ਦਾ ਮੈਨੂੰ ਐ ਵੀ ਮੈਨੂੰ ਮੰਦੀ ਮਿਲ ਜੇ, ਬੱਚਿਆਂ ਦਾ ਵੀ ਮੇਰੀ ਜੇਬ ਭਰ ਜੇ।
ਇੱਕ ਉਹ ਮੱਖੀ ਚੀਨੀ ਬੱਕਰੀ, ਉਹ ਕਿੰਨੇ ਦੇਣੀ ਆ? ਇਹ ਮੱਖੀ ਚੀਨੀ ਜੀ ਆ।
ਜਿਹੜੀ ਵੱਡੀ ਲਾਲ
ਹਾਂ ਹਾਂ
ਨਾ ਉਹ ਜਿ ਜਿ ਢਿੱਡ ਦੇ ਸ਼ਿਮਲੇ।
ਸਮਝ ਨੇ।
ਮੱਖੀ ਜੀ ਨਹੀਂ ਫਿਰ ਉਹੀ ਹੋ ਗਿਆ।
ਕੋਈ ਆ ਲਾਲ ਕੋਈ ਆ ਲਾਲ ਹੈ।
ਹਾਂ, ਉਹੀ ਆ।
ਇਹ ਲਾਲ ਕਹਿੰਦੇ ਆਪਾਂ ਮੱਖੀ ਚੀਨੀ ਕਹਿੰਦੇ।
ਐਸਾ।
ਲਾਲ ਬੱਖੀ ਜਿੰਨੀ ਹੈ ਲਾਲ ਉਹ
ਹਾਂਜੀ,
ਹਾਂ ਹਾਂ
ਹਾਂਜੀ।
ਸਤਾਰਾਂ ਹਜ਼ਾਰ ਰੁਪਏ ਗੱਭਣ ਹੈ ਤਿੰਨ ਮਹੀਨੇ।
ਲੱਭਣ ਕਿੰਨੇ ਟਾਈਮ ਦੀ?
ਹਾਂ, ਸਾਢੇ ਤਿੰਨ ਮਹੀਨੇ ਹੋ ਗਏ।
ਚੱਲ ਤੂੰ ਇਹਦਾ ਨਵੇੜ ਪਾੜਦਾ ਪਹਿਲਾਂ।
ਠੀਕ ਲਾਇਆ।
ਫਿਰ ਤੁਸੀਂ ਕਰਦਾ
ਤੇ
ਦੋ ਜਦੋਂ ਨੇ ਨਹੀਂ ਆਲੂ ਦੀ ਵਿਕਣੀ ਆ, ਉਹ ਵੱਡੀਆਂ ਬੱਕਰੀ ਜਾ ਗਈ, ਛੋਟੀਆਂ ਜਾ ਗਈ।
ਕਰਦੇ ਆ ਕੋਈ ਨਹੀਂ।
ਲੈ
ਦੱਸ ਦੇ ਉਹ ਤੂੰ ਇਹਦੇ ਚ ਕੀ ਗੱਲ
ਇੱਕ ਯਾਰ ਪੁਰਾਣੇ ਬੁੜਾ ਨਾ ਜਿਹੜੇ ਪਹਿਲਾਂ ਯੁੱਗ ਦੇ ਬੁੜੇ ਨੇ।
ਇਹ ਨਹੀਂ ਕਸੂਰ ਥੋੜੇ ਦੇ ਪਿੱਛੇ ਹੀ ਰਹੇ। ਤੂੰ ਮੂੰਹੋਂ ਬੋਲਦੇ
ਲੈ ਆਦਾ
ਤੂੰ ਬੋਲਦੇ ਬੱਕਰੀ।
ਉਹ ਕਾ ਕੀ ਉਹ
ਹਾਂ ਹਾਂ
ਬੋਲੂਗਾ ਬੋ ਬੋਲੂਗਾ ਸੱਤ ਹਜ਼ਾਰ ਦੀ ਦੇ,
ਤੂੰ ਮੂੰਹੋਂ ਬੋਲਦੇ ਫੜਾਉਣ ਨੂੰ ਕੀ ਆ?
ਹੈ
ਸੱਤ ਹਜ਼ਾਰ ਦੀ।
ਐਂ ਕਰ ਗੱਲ ਐਵੇਂ ਸੌ ਉਧਰ ਉਧਰ ਨੂੰ ਖਿੱਚ ਲਾ ਉਧਰ।
ਹੈ
ਫਿਰ ਹੁਣ ਕੀ ਹੋ ਗਈ ਗੱਲ ਯਾਰ, ਬਸ ਦੇ ਤਾਇਆ ਬਣ ਕੇ ਇੱਕ
ਕਹਿੰਦੇ ਕੱਟਣ ਦਾ ਦਸ ਕਿੰਨਾ ਕਰਿਆ? ਨੌ ਦਸ
ਦਸ ਕਿਹਾ।
ਦਸ
ਹਾਂ, ਨੌ ਹਜ਼ਾਰ ਦੀ ਦਊ।
ਕਿਹੜੀ
ਚਿੱਟੀ ਮੈਂ ਹੋਣੀ ਆ ਯਾਰ।
ਅੱਛਾ ਜੀ, ਅੜੀ ਹੈ, ਪੂਰੀ ਅੜੀ ਹੈ।
ਫਿਰ ਰਹਿਣ ਦੇ ਚੱਲ। ਆਪਾਂ ਵੀ ਵੇਚਣੀ ਆ ਯਾਰ, ਹਜ਼ਾਰ ਪੰਜ ਸੌ ਬਚਣਾ ਪੈਂਦਾ।
ਲੈ ਹੁਣ ਬਾਬਾ ਕੀ ਕਰੀਦਾ, ਅੜੀ ਮੰਨ ਕੇ ਖੜ ਗਿਆ।
ਅੜੀ ਆ ਭੈਣ ਕਲਾ ਵੀ ਦੂਏ ਸ਼ੂਈ ਦਾ ਦੁੱਧ ਵੀ ਚੁੰਗੀ ਜਾਂਦੀ ਆ, ਉਹ ਬਰੋਬਰ ਦੀ ਹੋਈ ਪਈ ਐ।
ਉਹ ਬਾਬਾ ਚੱਲ ਉਹਦਾ ਕੋਈ ਗੱਲ ਨਹੀਂ, ਕਹੀਂ ਤੇਰੀ ਪਾਈ ਹੈ।
ਮਰ ਗਿਆ।
ਆ ਫੜ ਯਾਰ, ਜੇ ਇਹਨਾਂ ਨਾਲ ਲੜੀ ਪਵੇ ਯਾਰ।
ਉਹਦੇ ਮੂਹਰੇ ਉਹ ਲਾ ਦੂ।
ਉਹ ਖੜ ਜਾ ਓਏ। ਆ ਫੜੀ, ਉਹਦੇ ਖੜ ਜਾ ਤੂੰ ਯਾਰ, ਖੜ ਜਾ, ਫੜ ਜਾ, ਫੜੀ ਨਾ ਹੁਣ ਤਾਂ ਨੋਟ ਫੜ ਲੈ। ਆ ਫੜ ਤਾਂ ਲੈ ਜਾਂ ਪੂਰੇ ਅੱਠ ਦੇ ਦੇਣੀਆਂ ਨਹੀਂ।
ਦੇ ਦੇ ਬਾਬਾ, ਦੇ ਦੇ ਬਾਬਾ।
ਐਂ ਕਰ।
ਹੁਣ ਨਹੀਂ।
ਦੇ ਦੇ ਬਾਬਾ ਹੁਣ ਤਾਂ।
ਹੁਣ ਨਾ ਕਰ।
ਉਹ ਯਾਰ ਇੱਕ ਇੱਕ ਮੇਰੀ ਸੌ ਬੰਨੀ ਹੈ ਯਾਰ।
ਇਹਨੇ ਵੀ ਮਾਰਿਆ ਇਹਨੂੰ ਵੀ।
ਓਏ ਮਹਾ ਯਾਰ, ਇਹ ਕੋਈ ਗੱਲ ਨੀ, ਫੜਾ ਪੈਸੇ ਓਏ।
ਤੈਂ ਵੇਚਣੀ ਆ ਉੱਥੇ।
ਅੱਗੇ ਨਹੀਂ ਵੇਚੀਆਂ?
ਇਹ ਪੱਟ ਪਾਣਾ।
ਐ ਕਰ ਕਾਲੀ ਦਾ ਇੱਕ ਮੈਨੂੰ ਦੇ ਕਾਲੀ।
ਇਹ ਪੱਟ ਤਾਂ ਹੋਰ ਵੀ
ਨਾ ਅੱਗੇ ਵੇਚੀਆਂ ਨਹੀਂ।
ਇਹ ਕਾਲੀ ਕਾਲੀ ਦਾ ਕਰ।
ਤੂੰ ਸ਼ਰਮ ਕੋ ਨਹੀਂ ਮੰਨਦਾ ਮਾੜੀ ਮੋਟੀ ਓਏ?
ਕਾਲੀ ਦਾ ਕਿੰਨੇ ਦੋ ਮਹੀਨੇ ਕੱਪੜਾ ਕਿੰਨੇ ਦੀ?
ਉਹ ਜਿਹੜੇ ਬੱਗੇ ਕਿਸਾਨ।
ਦੇਖ ਸਕਦੇ ਹੋ ਤੁਸੀਂ ਬੈਟ ਰੰਗ ਦੇ ਵਿੱਚ।
ਲੜਾਈ ਹੋ ਗਈ ਉਹਨੇ ਖਾ।
ਕੀ ਮੰਗਦਾ ਬਾਬਾ?
ਉਹ ਕਰਤਾ।
ਜੈ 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 ਮੁੱਲ ਮੰਗੀ ਆ, ਕੋਈ ਪਹੁੰਚਾ ਨਾ ਦੀ।
ਸਤਾਰਾਂ ਹਜ਼ਾਰ।
ਉਹਦਾ ਕਰ ਨੋਟ ਆਹ ਇਹ ਨੋਟ ਲਿਖਾਈ ਵਾਲਾ।
ਹਾਂ, ਕੋਈ ਨਾ, ਨਾ ਇਹਦਾ ਉਹਦਾ ਮੋੜਤਾ।
ਦੇਖੀ। ਹੈਲੋ ਓਏ ਮਿੱਠੂ, ਓ ਮਿੱਠੂ, ਥਾਂ ਦੇ ਲੈ ਕਿ ਪਹਿਲਾਂ।
ਆ ਆ ਆ ਆ ਫਸੋ ਲੋੜ ਕੀ ਦਾ?
ਸੋਨੀ ਦਾ, ਸੋਨੀ ਦਾ, ਸੋਨੀ ਦਾ।
ਥੋੜਾ ਕਿਵੇਂ?
ਹਾਂ ਹਾਂ।
ਖਾਂਸਾ ਜਮਾ ਇੱਕੋ ਜਿਹੇ ਹੋਣਗੇ ਜਮਾ।
ਨਹੀਂ, ਕੋਈ ਨਹੀਂ, ਇੱਕ ਥਾਂ।
ਕੋਈ ਹੋ।
ਜ- ਦੱਸ ਓਏ।
ਉਧਰ ਹੋ ਕੋਈ।
ਤੇਰੇ ਬੁੱਢੇ ਦਾ ਮਾਂ ਨਾ ਚੜਾ ਦੀ ਗੱਡੀ ਟਰਾਲੀ ਦੇ।
ਮੈਂ ਤਾਂ ਹੁਣ ਤੁਹਾਨੂੰ ਦੱਸੀ ਜਾਣਾ, ਮੈਂ ਮੰਡੀਆਂ ਦਾ ਕੰਮ ਹੀ ਨਹੀਂ ਕਰਿਆ ਨਾ ਇਹਨਾਂ ਦੇ ਕੋਈ ਹਾਰ ਹੈ ਸੰਗਾਰ ਹੈ।
ਉਹ ਬਈ ਇਹਦਾ ਵੀ ਸਤਾਰਾਂ ਹਜ਼ਾਰ ਮੰਗਿਆ।
ਇੰਨੇ ਬੰਦਾ ਚੱਲਣੀ ਪਊ। ਇੱਧਰ ਨਹੀਂ ਹੁਣ, ਇੱਥੇ ਹੀ ਕਰੂੰ।
ਇੱਧਰ ਦਾ।
ਨਾ ਨਾ, ਇਹ ਫੇਰ ਨਹੀਂ ਗੱਲ ਹੈਗੀ ਯਾਰ।
ਇੱਥੇ ਹੀ ਕਰੂੰ।
ਰਸਤਾ ਦੇ।
ਕੋਈ ਨਹੀਂ, ਮੈਂ ਨਹੀਂ ਦੱਸਣਾ, ਕੋਈ ਨਹੀਂ।
ਇਹਨੇ ਲੈਣੀ ਨਹੀਂ ਯਾਰ। ਮੈਂ
ਤੈਨੂੰ ਨਹੀਂ ਪੁੱਗੂ ਮੈਂ ਰੱਖ ਲੂੰ ਯਾਰ, ਹੋਰ ਰੱਖ। ਤੈਨੂੰ ਨਹੀਂ ਉਹਨਾਂ ਦੇ ਪੁੱਗੂ ਮੈਂ ਰੱਖ ਲੂੰ।
ਹਾਂ ਹਾਂ, ਠੀਕ ਹੈ।
ਭਾਈ ਤੈਨੂੰ ਬਾਰਾਂ ਹਜ਼ਾਰ ਰੁਪਏ ਦੇ ਦੇ।
ਨਾ ਜਮੀ ਨਹੀਂ।
ਨਾ ਨਾ, ਮੈਂ ਮੈਂ ਕਹਾਂ ਕੁਛ, ਮੈਂ ਕਹਦਾ ਕੁਛ, ਉਹ ਮੈਂ ਕਹਦਾ ਕੁਛ?
ਨਹੀਂ ਨਹੀਂ ਨਹੀਂ, ਜਮੀ ਨਹੀਂ।
ਲੈ ਤੂੰ ਵੀ ਕਹਿ ਦੇ ਹੁਣ।
ਕਹੀ ਨਾ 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 ਨਾ।
ਯਾਰ ਕੀ ਗੱਲ ਹੋ ਗਈ?
ਇਹ ਚੀਜ਼ ਹੈ ਇੱਕ।
ਉਹ ਬਾਈ ਓਏ ਆ ਬਾਈ, ਜਿਹੜੀ ਜਿਹੜੀ ਤੇਰੇ ਨਾਲ ਗੱਲ ਸਮਝ ਆਈ ਸੀ, ਗੱਲ ਉਹ ਹੁੰਦੀ ਹੁੰਦੀ ਹੈ ਯਾਰ ਮੰਡੀ 'ਚ।
ਸਾਰੇ ਮਾਲ ਦਾ ਮੁੱਲ ਹੈ।
ਹੁਣ ਕਹਿੰਦਾ ਕਹਿੰਦਾ ਕੁਛ ਕਹੀ ਨਾ, ਮੈਂ ਕੁਛ ਕਹਾਂ।
ਨਾ ਨਾ ਨਾ, ਬਸ ਕਹੀਂ ਨਾ, ਮੈਨੂੰ ਪਤਾ ਹੈ।
ਰੁਪਈਆ ਲਾਸਟ ਮੈਂ ਦੱਸਦਾ, ਪੰਦਰਾਂ ਹਜ਼ਾਰ ਰੁਪਏ ਦੇ ਦੂ, ਪੰਦਰਾਂ ਹੀ ਛੱਡ ਦਾਂਗੇ।
ਬਾਪੂ ਪਤਾ ਗੱਲ ਮੇਰੀ ਗੱਲ ਅੱਜ ਹੁਣ ਆਹ ਮੁੰਡੇ ਨੇ ਗੱਲ ਕਰੀ ਆ, ਕਹਿਣ ਨਾਲ ਕੁਝ ਨਹੀਂ ਹੁੰਦਾ ਹੁੰਦਾ, ਧੱਕੇ ਨਾਲ ਤਾਂ ਨਹੀਂ ਹੁਣ।
ਆ ਫੜ- ਫੜੀ ਮਾੜਾ ਸਾਈ ਦਾ ਫੜ ਲੈ।
ਦੱਸ ਦੇ ਫਿਰ।
ਤੇਰਾਂ ਹਜ਼ਾਰ ਦੇ।
ਨਹੀਂ, ਘੱਟ ਆ।
ਬਸ ਚਾਰ ਹਜ਼ਾਰ ਹੁਣ, ਬਸ ਹੁਣ ਸਾਨੂੰ
ਆ ਫੜੀ, ਚੌਦਾਂ ਦੀ ਦੇ, ਚੌਦਾਂ ਦੀ, ਚੌਦਾਂ ਦੀ।
ਉਹ ਬਸ ਹੁਣ ਨਾ
ਲੈ।
ਫਰਕ ਥੋੜੀ ਰਹਿ ਗਿਆ ਹੁਣ ਪੰਦਰਾਂ
ਬਾਬਾ ਚਾਚੂ ਦਾ ਪੀ ਲੈ ਪਹਿਲਾਂ।
ਉਹ ਖੜ ਜਾ, ਉਹ ਉਹ ਲਾਉਣ ਬਾਹਰ ਹੁੰਦਾ ਹੀ ਨਾ।
ਕੋਈ ਨਾ, ਗੱਲ ਤਾਂ ਸੁਣ, ਸਾਨੂੰ ਇਹ ਭੁੱਖਿਆਂ ਨੇ।
ਉਹ ਕੋਈ ਗੱਲ ਨਹੀਂ, ਭੁੱਖੇ ਨੂੰ ਕੁਛ ਦਾ।
ਕੋਈ ਨਹੀਂ ਬਾਬਾ।
ਆ ਫੜ, ਚੌਦਾਂ ਦੀ ਹੋ ਗਈ।
ਚਾਹ ਤਾਂ ਪੀ ਲਓ। ਨਾ ਨਾ।
ਚੌਦਾਂ ਦੀ।
ਨਾ ਨਾ ਨਾ।
ਪਿੰਡ ਦਾ ਫਿਰ ਵੀ ਤੇਰੇ ਦੋ ਗਾਲਾਂ
ਨਹੀਂ ਨਹੀਂ, ਤੁਸੀਂ ਆਪਦੇ ਖੜ ਜਾ, ਤੁਸੀਂ ਆਪਦੇ ਬੱਕਰੀਆਂ।
ਕੀ ਹੈ ਮੇਰੀ ਗੱਲ ਹੁਣ ਬੱਕਰੀ ਸੋਹਣੀ ਦੇਖੋ, ਲਿਓ ਨਾ ਲਿਓ, ਕੋਈ ਪੈਸਿਆਂ ਦਾ ਕੋਈ ਗੱਲ ਨਹੀਂ, ਚੱਲ ਆ ਜਾਣਗੇ ਪੈਸੇ ਤਾਂ। ਪਰ ਪਤਾ ਕੀ ਹੈ, ਮੈਂ ਜਿੰਨੇ ਦੀ ਲਈ ਆ ਉਦੋਂ ਘੱਟ ਤਾਂ ਮੈਂ ਦਿੰਦਾ ਨਹੀਂ, ਠੀਕ ਹੈ ਨੀ? ਐਵੇਂ ਚੱਲ ਮੈਂ ਜਿਹੜੇ ਦਸ ਪੰਦਰਾਂ ਦੁੱਧ ਪੀ ਲਿਆ ਉਹੀ ਵਾ- ਵਾਧੂ ਮੈਨੂੰ ਨਫੇ ਦਾ, ਇਦੋਂ ਘੱਟ ਤਾਂ ਮੈਂ ਇੱਕ ਰੁਪਈਆ ਨਾ ਲਿਓ।
ਜਦ ਤੈਨੂੰ ਮੈਂ ਹੁਣ ਕਰਨਾ ਓਏ। ਦੇਖੀ ਯਾਰ, ਥੋੜਾ ਬਈ ਅੱਜ ਬਈ ਤੈਨੂੰ ਇਹ ਕਿਸਾਨ ਹੋ ਗਿਆ।
ਮੇਰੀ ਗੱਲ ਹੁਣ ਕਰ ਦੇਣਾ ਠੀਕ ਆ, ਉੱਥੇ ਨਾ ਕਰੀ।
ਖੜ ਜਾ, ਇੱਕ ਛਾਉਣ ਹੋ ਗਿਆ, ਇੱਕ ਭਾਦੂ ਦੇ ਪੈਸੇ ਮਿਲਣਗੇ ਯਾਰ। ਭਾਦੂ ਮੰਨ ਦੋ ਚਾਰ ਛਾਉਣ ਹੋਇਆ ਹੈ। ਹਨਾ?
ਆ ਮਹੀਨੇ ਦਾ
ਅੱਜ ਤਾਂ ਦੋ ਸੌ ਦੋ ਸੌ ਨਾ ਕਿ ਤਿੰਨ?
ਦੋ ਕੀ ਹੋਇਆ ਹੂ?
ਇੱਕ ਦੋ ਹੀ ਹੋਇਆ, ਦੂਜੇ ਦੇ ਚਾਹੀਏ।
ਬਸ ਇੱਕ ਕੀ ਮੰਨ ਕੇ ਚੱਲ ਭਾਦੂ ਯਾਰ।
ਮਹੀਨੇ ਹੀ ਲੱਗਦਾ ਦੋ ਦੋ ਭਾਦੋ।
ਇਹ ਬਾਈ ਪੂਰੇ ਕਰਨ ਫਿਰਦਾ ਪੈਸੇ ਹੁਣ ਤੂੰ ਦੇਖ ਯਾਰ।
ਹਾਂ, ਇੱਕ ਮਹੀਨਾ ਰਹਿ ਗਿਆ।
ਜੇ ਤੈਨੂੰ ਦਿੰਦੀ ਆ ਕੁਛ ਲੈ, ਜਮਾ ਨਾ ਲੈ। ਇਹ ਐ ਮੰਨ ਕੇ ਚੱਲ ਯਾਰ, ਤੈਨੂੰ ਮੈਂ ਪੰਜਾਬੀ ਸਮਝਾਉਣ, ਜੇ ਤੈਨੂੰ ਪੰਜ ਚਾਰ ਸੌ ਰੁਪਏ ਘਟਾ ਕੇ ਤੂੰ ਵੇਚਤੀ ਇਹ, ਉਹੀ ਰਕਮ ਕਿਤੇ ਤੇਰੀ ਹੋਰ ਕੰਮ ਦੇ ਦੂ। ਓ ਬਾਬਾ।
ਬਿਲਕੁਲ ਘਟਦੀ ਨਹੀਂ, ਪੱਟ ਦੋ ਦੰਦ।
ਚਲਾ ਨਹੀਂ, ਇੱਕ ਮਿੰਟ ਆਪਾਂ ਤੂੰ ਖਾਦਾ ਜੇ ਪੰਜ ਪੰਜ ਸੌ ਘੱਟ ਕੇ ਦੇ ਦੂ, ਉਹੀ ਕਿਤੇ ਫੇਰ ਰਕਮ ਕੰਮ ਦੇ ਦੂ ਯਾਰ।
ਕਿਹੜਾ ਪੈਂਦੀ
ਤਾਂ ਫੜ ਚੱਲ ਮੁੱਲਾ।
ਮੈਨੂੰ ਬੱਕਰੀ ਤਾਂ ਉਹਦੀ ਆ, ਉਹਨੂੰ ਫੜਾ।
ਮੈਂ ਤੈਨੂੰ ਨਹੀਂ ਫੜਿਆ, ਮੇਰਾ ਦਿਮਾਗ ਨਹੀਂ ਕੰਮ ਕਰਦਾ ਭੈਣ ਦਾ। ਨਾ ਓਏ ਕਰਦਾ ਮੋੜੀ ਨਾ ਉੱਥੇ ਹੋ ਯਾਰ।
ਨਹੀਂ।
ਨਾ ਫੜ, ਇਹਦਾ ਖੜਾ ਹੁੰਦਾ ਹੈ। ਨਾ ਫੜੋ ਬੇਇੱਜ਼ਤੀ।
ਬੋਲ ਬੋਲ।
ਬੇਇੱਜ਼ਤੀ ਯਾਰ।
ਕਿੰਨੇ ਮੈਨੂੰ ਐ ਦੱਸ ਤਾਂ ਦੇ ਵੇਚ।
ਤੈਨੂੰ ਮੋੜਦੀ ਨੂੰ ਭੈਣ ਦੇ ਪੂਰੇ ਚੌਦਾਂ ਹਜ਼ਾਰ ਦੀ ਬੇਇੱਜ਼ਤੀ ਯਾਰ।
ਮੈਂ ਤੈਨੂੰ ਕਹੀ ਨਾ ਪੰਦਰਾਂ ਹਜ਼ਾਰ, ਫਿਰ ਉਹੀ ਮੈਨੂੰ ਕੀ ਫਾਇਦਾ ਹੋਇਆ?
ਜਾਂ ਚੌਦਾਂ ਖੜਿਆ ਇੱਕ ਮਿੰਟ ਬਾਬਾ, ਇਹ ਕਹਿੰਦਾ ਮੈਂ ਚੌਦਾਂ ਮੈਂ ਦੁੱਧ ਪੀ ਲਿਆ, ਹੁਣ ਫੜਾ ਦੇ ਯਾਰ, ਧੱਕਾ ਨਾ ਕਰ।
ਪੰਦਰਾਂ ਹੀ ਕਿਹਾ ਮੈਂ, ਮੈਨੂੰ ਕਿਹੜਾ ਬਣਦਾ ਕੁਛ। ਨਹੀਂ ਪੰਦਰਾਂ ਮੈਂ ਤੈਨੂੰ ਕਿਹਾ ਪੰਦਰਾਂ।
ਹੁਣ ਤੇਰਾ ਧੱਕਾ ਬਈ, ਇਹਦਾ ਦੇਣੀ ਆ ਬੱਕ ਦੇ, ਜਮਾ ਨਾ ਦੇ ਯਾਰ।
ਇਹਨੂੰ ਵੀ ਯਾਰ ਦੋ ਹਜ਼ਾਰ।
ਚੱਲ ਹੋ ਗਈ ਯਾਰ।
ਖੜ ਜਾ ਇੱਕ ਮਿੰਟ ਖੜ।
ਲਿਖਾਈ ਕਰਾ ਲਈ ਬਸ ਫਿਰ।
ਲਿਖਾਈ ਦਾ ਕਰਾ ਦੀ ਹੁਣ।
ਨਾ ਤੂੰ ਕਰਾਈ ਲਿਖਾਈ।
ਕਈ ਹਾਂਜੀ ਕਰਾਓ ਬਈ।
ਹਾਂਜੀ ਕਰਾ ਚੱਲ।
ਇੱਕ ਦਾ ਇੱਕ ਦਾ ਨਹੀਂ ਮਾਰਨਾ ਹੈਗਾ।
ਫਿਰ ਸੌ ਤਾਂ ਲੱਗਣੀ ਨਹੀਂ ਸੀ।
ਹਾਂ ਹਾਂ ਉੱਥੇ ਹੀ।
ਬੰਦਾ ਜਮੀ ਨਹੀਂ ਕਰਦਾ ਲਿਖਾਈ ਪਿੱਛੇ ਆਪਾਂ ਕਿਉਂ ਕਰੀਏ?
ਭੈਣ ਹੋਰੀ ਜਦੋਂ ਮੈਂ ਸੌ ਸੌ ਮੈਂ ਮੰਗ ਲਿਆ ਫੇਰ ਕਹਿਣਗੇ ਨਹੀਂ।
ਦਸ ਲੱਖ ਵਿਆਹ ਦੇ ਦਾ ਲਾਭ ਨੇ ਲਾਗੀ ਨਾ ਲਈ ਜਾਂਦੇ ਨੇ ਮਗਰੋਂ।
ਚੱਲ ਉਹ ਤਾਂ ਚੱਲ ਹੋ ਗਈ।
ਕਿਹੜੀ ਬੱਕਰੀ ਲਈ?
ਮੇਰੀ ਬੇਨਤੀ ਮੰਨੇਗਾ?
ਲਿਆ ਫੜ ਬੱਕਰੀ ਕਿਹੜੀ ਹੈ?
ਵੀ ਮੰਨ ਕੇ ਮੰਨ ਲਈ। ਠੀਕ ਹੈ? ਨਹੀਂ ਮੈਨੂੰ ਕੋਈ ਹਜ਼ਾਰ ਦੋ ਹਜ਼ਾਰ ਰੁਪਏ ਦੇ ਦੇ, ਅੱਜ ਮੇਰੇ ਕੋਲ ਕੋਈ ਪੈਸਾ ਨਹੀਂ, ਮੈਂ ਤੈਨੂੰ ਕਹਿ ਕੇ ਲੈ ਰਿਹਾ ਵੀ ਮੈਂ ਤੈਨੂੰ ਸਿੱਧੀ ਗੱਲ ਆ। ਹਾਂ ਤੂੰ ਦੇ ਦੇ ਬਸ।
ਹੁਣ ਆਵੇ ਆਵੇ ਆ ਵੀ ਇਹਦਾ ਵੀ ਬਾਬੇ ਨੇ ਬੜਾ ਇਧਰ ਇਹ ਬਾਬਾ ਦੀ ਸੋਨੀ ਦਾ ਇਹ ਇਹ ਆਪੀ ਦੂਗੇ ਨਾਲੇ ਇੱਕ ਇੱਕ ਪੱਤਾ ਕਰੇ ਕਰੀ ਮੋੜੋ ਭਾਈ।
ਗੱਲ ਤਾਂ ਸੁਣ ਲੈ।
ਆ ਕਿੰਨਾ ਆ ਕਿੰਨਾ ਹੈ?
ਮੇਰੀ ਗੱਲ ਤਾਂ ਸੁਣ ਪਹਿਲਾਂ।
ਹੁਣ ਤੂੰ ਬਸ ਚੁੱਪ ਕਰਕੇ ਰੱਖ ਲੈ।
ਉਹ ਮੇਰੀ ਗੱਲ ਤਾਂ ਸੁਣ ਲੈ।
ਪਾ ਲੈ, ਕੱਲ ਨੂੰ ਲੈ ਲਈ ਯਾਰ, ਕੱਲ ਨੂੰ ਲੈ ਲਈ ਉੱਥੋਂ।
ਉਹ ਕਮੇਟੀ ਭਰਨੀ ਆ ਯਾਰ, ਮੈਂ ਤੂੰ ਹੋਰ ਵੀ ਫੇਰ ਮੈਂ ਤਾਂ
ਆ ਕਿੰਨਾ?
ਪੱਠ ਦਾ ਸੌਦਾ ਹੋਇਆ ਮਸ਼ੀਨਾਂ ਨਾਲ ਪੂਰਾ। ਕਿੰਨੇ ਦਾ ਹੋਇਆ ਸੌਦਾ ਇਹ? ਚੌਦਾਂ ਹਜ਼ਾਰ ਦਾ ਬਾਈ। ਪੱਠ ਦੇਖ ਸਕਦੇ ਹੋ ਤੁਸੀਂ, ਨਾਲ ਬੱਚਾ ਬਈ ਛੋਟਾ ਜਿਹਾ।
ਆਗੂ ਨਿਕਲੇ ਨੇ ਵਿੱਚੋਂ ਤੇਰਾਂ ਦੋ ਬੱਕਰੇ ਤੇ ਤੇਰੇ ਤੇਰੇ ਇਹਨੂੰ ਚੜਾਉਣਾ ਪੈਣਗੀਆਂ ਉਹ ਲੰਗੜੀਆਂ ਜੀਆਂ। ਇੱਕ ਤਾਂ ਮੌਲਦੀ ਜੀ ਐ ਚੰਗਾ ਵਾਲੀ, ਇੱਕ ਇੱਕ ਉਹ ਲੰਗ ਜਾ ਮਾਰਦੀ ਐ।
ਰੰਗ ਮਾਰ ਕੇ ਇੱਕ ਥਣ ਖੜੇ
ਹਾਂ, ਉਹ ਚੜਾ ਕੇ ਤੈਨੂੰ ਬੱਕਰੇ ਹੜ ਕੇ ਜਾਊ ਇਹ ਉਹ ਅੱਜ ਹੀ।
ਦੋ ਬੱਕਰੇ ਚੜਾ ਕੇ।
ਹਾਂ।
ਦੋ ਬੱਕਰੀਆਂ ਚੜਾ ਕੇ ਹੋਰ ਨਹੀਂ ਚੜਾਉਣਾ।
ਹਾਂ। ਨਾ, ਉਹ ਉਹ ਪੂਰਾ ਪੂਰਾ ਹੋ ਗਿਆ ਦੋ ਬੱਕਰੀਆਂ ਚ।
ਨਾ ਨਾ।
ਰੱਸੇ ਨਾਲ ਰੱਸਾ ਹੋਗਾ ਤਾਂ।
ਉਹਦਾ ਜੇ ਤੁਸੀਂ ਖੁਸ਼ ਹੋ ਤਾਂ।
ਨਾ ਖੁਸ਼ ਹਾਂ।
ਬਾਗੋ ਬਾਗਾ ਖੜ ਜਾ।
ਜੇ ਖੁਸ਼ ਹੈ ਕੱਲ ਨੂੰ ਇੱਕ ਮਿੰਟ
ਜੇ ਖੁਸ਼ ਹੋ ਆਪਾਂ
ਉਹ ਨਹੀਂ, ਮੈਂ ਤਾਂ ਅੱਜ ਤੇਰੇ ਆਉਣ ਤੇ ਖੁਸ਼ ਹਾਂ,
ਹੈ
ਇੱਕ ਮਿੰਟ ਖੜ ਜਾ।
ਤੇਰੇ ਆਉਣ ਵੀ ਇਹੋ ਜਿਹਾ ਭਾਈ ਆ
ਮੇਰੀ ਗੱਲ ਸੁਣ ਮੰਨਿਆ,
ਮੇਰੀ ਉਹ ਮੇਰੀ ਗੱਲ ਸੁਣ ਲਓ
ਗਿਆ।
ਇਹ ਵੀ ਨਾ ਆਪਣਾ ਬੰਦਾ ਹੀ ਹੈ, ਜਾ।
ਬਾਈ, ਉਹ ਮੇਰੀ ਵੀ ਸੁਣ ਲਓ, ਉਹ ਮੇਰੀ ਵੀ ਸੁਣ ਲਓ ਗੱਲ ਇੱਕ ਬੰਨੀ।
ਮੈਂ ਵੀ ਬੰਦਾ ਹੀ ਆ। ਹਾਂ, ਮੈਂ ਵੀ ਆ ਸਮਝਦਾ ਵੀ ਪਾ-
ਮੈਂ ਵੀ ਸਾਧ ਬਣੇ ਤੇਰੇ ਕੋਲ, ਮੈਂ ਸਾਧ ਦੀ ਪੂਜਾ ਕਰਦਾ ਮੈਂ।
ਉਹ ਚੁੱਪ ਕਰੀ ਇੱਕ ਮਿੰਟ ਬਾਬਾ, ਖੜ ਜਾ ਮਾੜਿਆ।
ਭਾਈ ਆ ਮੈਂ ਵੀ, ਸਾਧ ਦੀ ਮੈਂ ਕਰਦਾ।
ਮੈਨੂੰ ਉੱਥੇ ਹੋ ਗਿਆ ਦੋ ਛੇ ਮਹੀਨੇ ਆਉਂਦੇ ਨੂੰ। ਕੱਲ ਨੂੰ ਤੁਹਾਡਾ ਬੰਦਾ ਮੈਨੂੰ ਕਹੇ ਵੀ ਬਾਬਾ ਨੇ ਠੱਗੀ ਮਰਵਾਤੀ ਕਿਉਂ ਵੀ ਹੁਣ ਦੋਨੇ ਬੱਕਰੇ ਚੜਾ ਦੇ ਇਹਨੂੰ ਨਾ।
ਉਹ ਮੈਂ ਕਿਹਾ ਨਹੀਂ, ਤੈਨੂੰ ਕੋਈ ਬੰਦਾ ਨਹੀਂ ਟੋਕਦਾ ਸਾਡਾ, ਕੋਈ ਨਾ ਤਾਂ
ਹੁਣ ਬੱਕਰੇ ਦਾ ਮੁੱਲ ਕਰ, ਬੱਕਰੇ ਦਾ ਮੁੱਲ ਕਰ ਦੇ। ਉਹ ਐਡਾ ਜਾ
ਜਿਹੜਾ ਆਂਦਲ ਜਾ।
ਛੋਟਾ
ਇਹ ਕਹਿੰਦਾ ਮੇਰਾ ਗੇੜਾ ਬਣ ਜੂ ਯਾਰ।
ਉਹ ਐਸਾ ਕਿਹੜਾ ਬਣ ਜੂ, ਚੱਲ ਕੋਈ
ਹਾਂ,
ਦੇ ਦੇ ਚੱਲ ਬਾਬਾ ਇਹਨੂੰ ਵੀ ਹਿਸਾਬ ਜਿਵੇਂ ਇਹ ਖੋਜਾ ਤੂੰ ਖੋਜਾ।
ਉਹ ਨਾ ਨਾ, ਇਹ ਤੋਂ ਤਾਂ ਮੈਂ ਭੱਜਦਾ ਹੀ ਨਹੀਂ, ਮੇਰੇ ਕਨੀ ਤਾਂ ਚਾੜ ਕੇ ਲੈ ਕੇ ਜਾਣਾ।
ਇਹ ਕਹਿੰਦਾ ਹਾਂ ਕੱਲ ਨੂੰ ਕੱਲ ਨੂੰ ਮੁੱਲਾਂਪੁਰ ਜਾਊਗਾ। ਦੋਨੇ ਬੱਕਰੇ ਕਬੀਰੇ ਵਾਲੀ ਇੱਕ ਪੱਠ ਜੀ
ਲੈ ਜੇ ਮੈਨੂੰ ਵੇਚ ਕੇ ਆ ਕੇ ਦੇ ਦੇ, ਜਿਹੜੇ ਆਪਦਾ ਨਫਾ ਰੱਖ ਕੇ ਦੇਣਾ ਹੋਊਗਾ ਬੱਕਰਾ।
ਬੋਲ ਵੀ ਹੁਣ ਤੂੰ ਹੁਣ ਭੱਜ ਕੇ ਭੱਜੇਗਾ
ਆਪਦਾ ਲੈ ਜੇ ਵੇਚ ਕੇ ਆ ਕੇ ਆਪਣਾ ਨਫਾ
ਹੁਣ।
ਬਾਬਾ ਦਾ ਨਫਾ ਰੱਖ ਲਿਆ ਉਹਦਾ ਜਿੰਨੇ ਦਾ ਵੇਚੂਗਾ, ਜਿੰਨਾ ਮਰਜ਼ੀ ਰੱਖ ਲਈ ਨਫਾ।
ਰੱਖ ਦੇ, ਆਪਦਾ ਨਫਾ ਰੱਖ ਲੈ ਜਿਹੜਾ ਬਾਕੀ ਜਿਹੜਾ ਮੈਨੂੰ ਲੈਣਾ ਹੋਊਗਾ।
ਬਾਬਾ ਕਹਿੰਦਾ ਤੂੰ ਐਂ ਦੱਸ ਦੇ ਚੱਲ
ਤਾਂ ਮੈਨੂੰ ਹੁਣ ਕੀ ਪਤਾ ਕਿੰਨਾ, ਮੈਂ ਤੈਨੂੰ ਕਹਿੰਦਾ ਵੇਚ ਲਾ।
ਨਹੀਂ ਨਹੀਂ, ਇੱਕ ਮਿੰਟ,
ਕਿੰਨੇ ਦਾ ਲੈਣਾ?
ਨਹੀਂ, ਉਵੇਂ ਮੁੱਲ ਹੀ
ਆਏ ਨਹੀਂ ਨਾ ਮੁੱਲ ਕਰਨਾ ਬੱਕਰੇ ਦੇ।
ਤੂੰ ਕਿੰਨੇ ਲਾਉਣਾ? ਤੂੰ ਦੱਸ ਦੇ।
ਕੁਛ ਨਹੀਂ ਮਤਲਬ ਲਾਉਣਾ ਜਿੰਨੇ ਦਾ
ਨਹੀਂ ਤੂੰ ਦੱਸ ਦੇ।
ਮੈਂ ਖੁਸ਼ ਯਾਰ, ਮੈਂ ਨਹੀਂ ਕਹਿੰਦਾ
ਚਾਹੇ ਚਾਹੇ ਦਸ ਦਾ ਦਸ ਦਾ ਲੈ ਲਓ ਦੋ
ਇਹ ਨਾ ਹੈ ਨਹੀਂ ਯਾਰ, ਇਹ ਬਾਬਾ ਮੁੱਲ ਕਰੇ, ਇਹ ਮੁੱਲ ਕਰਨਾ ਲਊਗਾ, ਜੇ ਘਾਟਾ ਰਹੇ ਜੇ ਗਾਹਾਂ ਵਾਧਾ ਰਹੇ।
ਐ ਨਹੀਂ
ਮੁੱਲ ਯਾਰ, ਮੈਂ ਹੁਣ ਤਾਂ ਕੀ ਕਰਾਂ,
ਬਾਬਾ, ਬੋਲ ਤਾਂ ਕਰੋ।
ਕਰਦੇ ਕੋਈ ਸ਼ੰਕਾ ਦੀ ਇਹ
ਵਜਨ ਨਹੀਂ ਜਾਣਾ। ਉਹ ਦੇਸੀ
ਕਿਹੜਾ ਛੋਟਾ ਜਿਹਾ ਜਿਹੜਾ
ਛੋਟਾ
ਐਡਾ ਕਾ ਉਹ
ਕਰਦੇ ਫਿਰ ਤੂੰ ਮੁੱਲ।
ਦੇਸੀ ਆ ਜਿਹੜਾ ਛੋਟਾ ਜਿਹਾ।
ਕਿਉਂ ਬਾਬਾ ਤੂੰ ਹੀ ਕਰਦੇ।
ਦੱਸ ਦੇ ਬਾਪੂ, ਤੁਸੀਂ ਦੱਸ ਦੇ।
ਕੀ ਦੱਸਾਂ ਯਾਰ,
ਨਹੀਂ
ਨਹੀਂ ਦੱਸ ਦੱਸ
ਕੀ ਯਾਰ ਕੋਈ
ਯਾਰ,
ਨਹੀਂ ਆਇਆ ਨਾ ਨਾ ਨਹੀਂ ਨਹੀਂ ਦੱਸ ਦੇ ਜੇ ਤੁਸੀਂ
ਦਾ ਯਾਰ ਨਾ ਇਹ ਯਾਰ ਬੋਲੇ
ਯਾਰ ਦੱਸਣਾ ਪਊਗਾ
ਤੈਨੂੰ ਖੋਲਿਆ ਹੋਵੇ।
ਨਹੀਂ ਹੁੰਦੇ, ਉਹ ਵੀ ਬੋਲਾ ਪੈ।
ਇਹ ਜੱਗੀ ਜਾਂਦੇ ਆ
ਨਹੀਂ, ਮੈਂ ਯਾਰ ਲੱਗਦਾ ਇਹ ਬੈਠੇ ਨੇ ਪਹਿਲਾਂ ਵੱਡੇ, ਪਹਿਲਾਂ ਬੱਕਰੀਆਂ ਦੇ
ਦੇਸੀ ਆ ਕੱਟਣਾ।
ਨਾ ਤਾਂ ਕੋਈ ਸਹੀ ਦੇ ਬਾਰੇ ਚਾਹੁੰਦਾ ਯਾਰ ਉਹ।
ਵਾਲੇ ਬੈਠੇ ਨੇ, ਮੈਨੂੰ ਇੰਨਾ ਪਤਾ ਨਹੀਂ।
ਮੇਰੀ ਗੱਲ ਹੋਈ, ਮੈਂ ਦੇਖੋ ਤੇ ਮੈਂ ਕਰ ਲਿਆ ਕੋਈ ਗੱਲ।
ਮੇਰੀ ਗੱਲ ਸੁਣ ਸੋਨੀ, ਦੇ ਨਾ ਤਾਂ ਕਰੀ ਤੂੰ ਆਪਦੀ।
ਤੂੰ ਕਰਦੇ, ਤੂੰ ਵੱਡਾ ਭਾਈ
ਅੱਛਾ,
ਆ ਚਾਰ ਬੰਦੇ ਬੈਠੇ ਆ, ਨਾ ਤੂੰ ਬੋਲ, ਨਾ ਉਹ ਬੋਲੇ, ਨਾ ਮੈਂ ਬੋਲਦਾ, ਕੋਈ ਨਹੀਂ ਬੋਲਦਾ ਆਪਣੇ ਚੋਂ।
ਆ।
ਤੂੰ ਮੈਨੂੰ ਤੂੰ ਹੀ ਦੱਸ
ਯਾਰ ਬਾਬਾ ਹੁਣ ਤੈਨੂੰ ਮੈਨੂੰ ਯਾਰ ਸ਼ਰਮ ਹੀ ਆਉਂਦੀ ਕਹਿੰਦਾ
ਨਾ।
ਜਾਊਗਾ ਤਾਂ
ਚੱਲ ਆ
ਨੂੰ ਯਾਰ।
ਕੱਟਣਗੇ ਉਹ,
ਬੈਠਾ ਇਹ ਭਾਈ ਆ, ਇਹ ਵੀ ਵੱਡਾ ਉਹ ਵੀ ਇਹ
ਜਾਊਗਾ
ਬੰਦੇ ਬੈਠੇ ਹੋ,
ਕਰ ਦੂਗਾ, ਇਹ ਵੀ ਕਰ।
ਹੈਂ
ਕੱਟਣਗੇ ਜਾਣਾ ਬੱਚਾ ਸਰ।
ਸਾਨੂੰ ਆਪਾਂ ਨੂੰ ਵਿੱਚ ਹੀ ਨਾ ਲੈ ਸਾਨੂੰ।
ਚੱਲੂ ਪੰਜ ਹਜ਼ਾਰ ਦਾ ਯਾਰ, ਪੰਜ ਦਾ ਚੱਲੂ।
ਪੰਜ ਤਾਂ ਥੋੜਾ ਯਾਰ, ਜਿਹਨੂੰ ਵੀ ਜੋ ਕੋਈ ਪੰਜ ਚਾਰ ਸੌ।
ਨਹੀਂ ਯਾਰ, ਬੱਕਰਾ ਤਕੜਾ ਹੈ,
ਮੈਂ ਦੇਖਿਆ ਛੋਟਾ ਉਹ।
ਇੰਨੇ ਦਾ ਪਰਾਈ ਵੀ ਨਹੀਂ ਮਾਰਨਾ।
ਨਹੀਂ ਆ ਨਹੀਂ, ਉੱਥੇ ਆ ਜਿਹੜਾ ਬੱਕਰੀਆਂ ਦਾ ਉਹ
ਹਾਂ ਤੇ ਚੱਲ ਠੀਕ ਹੈ ਯਾਰ, ਪੰਜ ਦਾ ਪਾਲਾ ਭੈਣ ਨੂੰ।
ਪਾ ਲਓ ਯਾਰ, ਜਦੋਂ ਇਹ ਨਹੀਂ ਸ਼ਰਮ ਹੈਗਾ ਯਾਰ।
ਜੇ ਇਹਨੇ ਕਹਿਤਾ, ਜੋ ਇਹਨੇ ਕਹਿਤਾ ਵੀ ਚਾਰ ਬੰਦੇ ਨੇ ਕਹਿਤਾ, ਕੋਈ ਪਰਚੀ ਨਹੀਂ ਤੁਹਾਡੀ।
ਬਸ ਖੁਸ਼ ਆ ਭਾਈ ਤੂੰ? ਬਸ ਖੁਸ਼ ਹੈ,
ਜਿਵੇਂ ਕਹਿੰਦਾ
ਨਾ
ਚੱਲ ਯਾਰ।
ਬਾਬਾ ਤੂੰ ਖੁਸ਼ ਹੈ?
ਨਾ ਪਾਸੇ ਦੋਤੀ ਆ ਗਈ ਖੁਸ਼ਾਂ ਦਾ ਮਾਰ ਬਾਪ ਦਾ।
ਚਲੋ ਬਸ ਨਿਬੜਿਆ, ਚਲੋ ਚਲੋ।
ਠੀਕ ਉਹਨਾਂ ਜਾ ਬਈ ਸੌ ਰੁਪਏ ਫੜਾ ਬਈ।
ਪੂਰੀ ਵਧੀਆ ਤੇ ਫੇਰ।